ਮਜਬੂਰ ਆ ਇਹ। ਇਹ ਨੀਟਾ ਹੈ ਨੌਜਵਾਨ ਡਰੋਲੀ ਭਾਈ ਤੋਂ। ਇਹਦੇ ਫਾਦਰ ਸਾਹਿਬ ਬਹੁਤ ਬਿਮਾਰ ਨੇ। ਬਿਮਾਰ ਵੀ ਕਿਵੇਂ ਨੇ ਵੀ ਉਹਨਾਂ ਦੀ ਜਿਹੜੀ ਹੱਡੀ ਹੁੰਦੀ ਆ ਸਿਰ, ਉਹਨਾਂ ਦੀ ਜਿਹੜੀ ਹੱਡੀ ਹੁੰਦੀ ਆ ਸਿਰ ਵਾਲੀ, ਹਨਾ, ਅੱਧਾ ਸਿਰ ਨਾਲ ਹੈ ਤੇ ਅੱਧਾ ਸਿਰ ਜਿਵੇਂ ਡਾਕਟਰ ਬਾਹਰ ਮੇਰੇ ਵੀਰੋ ਰੱਖ ਦਿੰਦੇ ਆ। ਔਰ ਇਹ ਮੇਰੇ ਕੋਲ ਘੱਟੋ ਘੱਟ ਪੰਜ ਛੇ ਮਹੀਨਿਆਂ ਤੋਂ ਨੌਜਵਾਨ ਵੀਰ ਰਿਕੁਐਸਟ ਕਰ ਰਿਹਾ ਵੀ ਬਾਈ ਮੇਰੀ ਬੇਨਤੀ ਕਰ ਦਿਓ, ਕਿਉਂਕਿ ਘਰ ਜਿੰਨਾ ਕੁ ਵੀ ਸੀਗਾ ਤਿਲ ਫੁੱਲ ਉਹ ਸਾਰਾ ਲੱਗ ਗਿਆ ਹੈ। ਔਰ ਮੈਂ ਅੱਧਾ ਕੁ ਮਿੰਟ ਮੈਚ ਨਾ ਸ਼ੁਰੂ ਕਰਿਓ ਜੀ। ਔਰ ਮੈਂ ਜਦੋਂ ਇਹ ਨੌਜਵਾਨ ਦੀ ਵੀਡੀਓ ਵੇਖਦਾ, ਕਦੇ ਆਪਣੇ ਬਾਪੂ ਨੂੰ ਇੱਧਰਲੇ ਪਾਸੇ ਨੂੰ ਲੈ ਕੇ ਜਾਂਦਾ ਚੱਕ ਕੇ, ਆਪ ਹੀ ਸਾਰਾ ਮੇਰੇ ਵੀਰੋ ਜੋ ਕਿਰਿਆ ਸੁੱਧਣੀ ਪੈਂਦੀ ਹੈ ਵਾਸ਼ਰੂਮ ਟਾਇਲਟ ਵਗੈਰਾ ਦੀ, ਇਹ ਕਰਦਾ ਮਾਂ-ਬਾਪ ਲਈ ਹਰ ਇੱਕ ਬੰਦਾ ਕਰਦਾ ਹੈ। ਪਰ ਅੱਜ ਇਹ ਥੱਕ ਗਿਆ, ਅੱਜ ਹਾਰ ਗਿਆ, ਕਹਿੰਦਾ ਮੇਰੇ ਕੋਲੇ ਮਾਇਆ ਨਹੀਂ ਹੈਗੀ ਇੰਨੀ ਵੀ ਮੈਂ ਆਪਣੇ ਬਾਪ ਦਾ ਇਲਾਜ ਕਰਾ ਸਕਾਂ। ਹੌਸਲਾ ਰੱਖ ਸੋਹਣਿਆ, ਕੋਈ ਗੱਲ ਨਹੀਂ, ਮੈਂ ਤੇਰੀ ਦਾਦ ਦਿੰਦਾ ਕਿਉਂਕਿ ਤੂੰ ਆਪਣੇ ਬਾਪੂ ਦਾ ਖਹਿੜਾ ਨਹੀਂ ਛੱਡਿਆ। ਨਹੀਂ ਤੇ ਅਕਸਰ ਅੱਜ ਕੱਲ ਕੀ ਹੁੰਦਾ ਯਾਰ ਵੀ ਕੋਈ ਗੱਲ ਨਹੀਂ, ਜੇ ਬੁੜਾ ਮਰਦਾ ਤਾਂ ਮਰਨ ਦੇ, ਆਪਾਂ ਨੂੰ ਕੀ ਹੈ। ਪਰ ਤੂੰ ਨੌਜਵਾਨਾ, ਤੂੰ ਉਹ ਹੌਸਲਾ ਆਪਣੇ ਬਾਪੂ ਦੇ ਲਈ ਬਣਿਆ ਹੋਇਆ ਹੈ ਔਰ ਸਾਰੇ ਤੇਰਾ ਸਹਿਯੋਗ ਕਰਨਗੇ ਜਿੰਨੇ ਵੀ ਐਨ ਆਰ I ਭਰਾ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਛਿਆਨਵੇਂ ਪੰਜ ਸੌ ਇੱਕੀ ਪਚਾਸੀ, ਦੁਬਾਰੇ ਲਿਖ ਦੇ, ਪਚਾਸੀ ਦੋ ਸੌ ਅਠਾਸੀ ਪੱਚੀ ਪੰਜ ਸੌ, ਇਹ ਨੀਟੇ ਵੀਰ ਦਾ ਗੂਗਲ ਪੇ ਨੰਬਰ ਆ। ਦੁਬਾਰਾ ਵੀ ਬੋਲ ਦਿੰਦਾ, ਪਚਾਸੀ ਦੋ ਸੌ ਅਠਾਸੀ ਪੱਚੀ ਪੰਜ ਸੌ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪਾਂ ਇਹ ਭਰਾ ਦੀ ਹੈਲਪ ਕਰੀਏ ਤਾਂ ਕਿ ਇਹਨਾਂ ਦੇ ਫਾਦਰ ਸਾਹਿਬ ਜਲਦੀ ਠੀਕ ਹੋਣ। ਹੈਰੀ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਗੇੜਾ ਵੀ ਲਾ ਲਓ ਤੇ ਵੀਡੀਓ ਵੀ ਵਾਇਰਲ ਮੈਂ ਸਾਰੇ ਪੇਜਾਂ ਵਾਲੇ ਭਰਾਵਾਂ ਨੂੰ ਕਰਦਾ ਵੀ ਆਪਾਂ ਵੱਧ ਚੜ ਕੇ ਤੇਰਾ ਸਹਿਯੋਗ ਸਾਰੇ ਭਰਾ ਕਰਨਗੇ। ਹੌਸਲਾ ਰੱਖੀ, ਤੇਰਾ ਨੌਜਵਾਨਾਂ ਸਤਿਕਾਰ ਹੈ, ਤੂੰ ਆਪਣੇ ਫਾਦਰ ਸਾਹਿਬ ਦਾ ਨੌਜਵਾਨਾਂ ਸਾਥ ਨਹੀਂ ਛੱਡਿਆ ਔਰ ਤੂੰ ਅੱਜ ਵੀ ਉਹਨਾਂ ਨੂੰ ਸਾਂਭ ਸੰਭਾਲ ਰਿਹਾ, ਤੇਰਾ ਸਤਿਕਾਰ ਹੈ ਔਰ ਸਾਰੇ ਤੇਰਾ ਸਾਥ ਦੇਣਗੇ। ਬਹੁਤ ਬਹੁਤ ਧੰਨਵਾਦ ਆ। ਆਓ ਜੀ ਸੈਕੰਡ ਹਾਫ ਦੀ ਖੇਡ।